ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਅਚਾਨਕ ਵਿਗੜ ਗਈ ਹੈ। ਹੱਥਾਂ ਪੈਰਾਂ ਦੀਆਂ ਪੈ ਗਈਆਂ ਨੇ, ਖਤਰੇ ਦਾ ਘੁੱਗੂ ਬੋਲ ਗਿਆ। ਇੱਕੋ ਦਮ ਠੰਡੇ ਪੈ ਗਏ ਨੇ ਜਗਜੀਤ ਸਿੰਘ ਡੱਲੇਵਾਲ। ਵੱਡੀ ਤੇ ਅਹਿਮ ਖਬਰ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਨੌਰੀ ਬਾਰਡਰ ਤੇ ਮਰਨ ਵਰਤ ਤੇ ਲਗਭਗ ਸਵਾ ਮਹੀਨਾ ਹੋ ਚੱਲਿਆ ਡੱਲੇਵਾਲ ਹੋਰਾਂ ਨੂੰ ਬੈਠਿਆਂ। ਸਰਕਾਰ ਉਹਨਾਂ ਦੀ ਕੋਈ ਮੰਗ ਨਹੀਂ ਸੁਣ ਰਹੀ, ਪਰ ਹੁਣ ਅਚਾਨਕ ਖਬਰ ਆਈ ਹੈ ਕਿ ਉਹਨਾਂ ਦੀ ਸਿਹਤ ਬੇਹੱਦ ਗੰਭੀਰ ਹੋ ਗਈ ਹੈ, ਉਹ ਠੰਡੇ ਪੈ ਚੁੱਕੇ ਨੇ। ਲਗਾਤਾਰ ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਘੱਟ ਵੱਧ ਰਿਹਾ ਹੈ, ਲਗਾਤਾਰ ਉਹ ਡਾਊਨ ਚਲੇ ਜਾਂਦਾ ਹੈ। ਇਸ ਕਰਕੇ ਡਾਕਟਰਾਂ ਨੂੰ ਸੰਭਾਲਣ 'ਚ ਬਹੁਤ ਦਿੱਕਤਾਂ ਆ ਰਹੀਆਂ ਨੇ। ਡਾਕਟਰ ਸਵੈਮਾਨ ਦੀ ਟੀਮ ਦੇ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ, ਪੂਰੀ ਜਾਣਕਾਰੀ ਉਸ ਦੇ ਵਿੱਚ ਅਸੀਂ ਤੁਹਾਨੂੰ ਉਹ ਸੁਣਾਉਂਦੇ ਹਾਂ। ਇਸ ਸਮੇਂ ਸਾਡੇ ਨਾਲ ਡਾਕਟਰ ਸਵੈਮਾਨ ਦੀ ਟੀਮ ਦੇ ਮੈਂਬਰ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਗੁਰਸਿਮਰਨ, ਕਿਸ ਤਰ੍ਹਾਂ ਦੀ ਸਿਹਤ ਹੈ ਇਸ ਸਮੇਂ ਡੱਲੇਵਾਲ ਸਾਹਿਬ ਦੀ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਜਿਹੜੀ ਉਹਨਾਂ ਦੀ ਸਿਚੁਏਸ਼ਨ ਆ, ਰਾਤ ਕੱਲ 7:30 ਵਜੇ ਦੀ ਉਹਨਾਂ ਦੀ ਜਿਹੜੀ ਸਿਹਤ ਵਿਗੜਨੀ ਸਟਾਰਟ ਹੋਈ ਔਰ ਬੀਪੀ ਬਹੁਤ ਜ਼ਿਆਦਾ ਲੋ ਹੋ ਗਿਆ ਸੀ, ਜਿਹੜਾ 50 ਤੋਂ ਵੀ ਲੋ ਸੀਗਾ ਬੀਪੀ। ਔਰ ਪ੍ਰਮਾਤਮਾ ਨੇ ਲਾ ਲਓ ਇੰਨੀਆਂ ਅਰਦਾਸਾਂ ਜਿਹੜੀਆਂ ਲੋਕਾਂ ਦੀਆਂ ਹੁੰਦੀਆਂ ਉਹਨਾਂ ਨੇ ਲਾ ਲਓ, ਜਾਂ ਜੋ ਹੱਥਕੰਡੇ ਸਾਡੇ ਵੱਲੋਂ ਉਸ ਟਾਈਮ ਤੇ ਅਪਣਾਏ ਗਏ ਵੀ ਉਹਨਾਂ ਦੀਆਂ ਲੱਤਾਂ ਉੱਪਰ ਕਰ ਦਈਏ, ਸਿਰ ਨੀਵੇਂ ਕਰ ਦਈਏ ਥੋੜਾ ਜਿਹਾ, ਔਰ ਮਸਾਜ ਵਗੈਰਾ ਕਰੀਏ, ਦੇਸੀ ਤਰੀਕਾ, ਕਿਉਂਕਿ ਉਹ ਮੈਡੀਸਿਨ ਨਹੀਂ ਲੈ ਰਹੇ, ਉਹਦੇ ਨਾਲ ਬੀਪੀ ਥੋੜਾ ਅਪ ਆਇਆ, 90 ਤੱਕ ਗਿਆ। ਫਿਰ ਉਸ ਤੋਂ ਬਾਅਦ ਅੱਧੇ ਘੰਟੇ ਘੰਟੇ ਬਾਅਦ ਉਹ ਫਿਰ ਉਹੀ ਜਦੋਂ ਉਹਨਾਂ ਨੇ ਲੱਤਾਂ ਥੱਲੇ ਰੱਖਣੀਆਂ ਸਟਾਰਟ ਕੀਤੀਆਂ, ਕਿਉਂਕਿ ਇੱਕਦਮ ਜਦੋਂ ਇੰਨਾ ਟਾਈਮ ਰੱਖੀ ਆਪਾਂ ਥੋੜਾ ਲੌਂਗ ਟਰਮ ਦੇ ਲਈ ਅਸੀਂ ਉਹ ਲੱਤਾਂ ਨੂੰ ਜਿਹੜਾ ਐਲੀਵੇਟ ਕਰਕੇ ਰੱਖੀਏ, ਤਾਂ ਉਸ ਟਾਈਮ ਫਿਰ ਕੀ ਹੁੰਦਾ ਕਿ ਬੰਦੇ ਨੂੰ ਸਟਿਫਨੈਸ ਜੀ ਮਹਿਸੂਸ ਹੋਣੀ ਸਟਾਰਟ ਹੋ ਜਾਂਦੀ ਹੈ, ਥੱਕਣਾ, ਥਕਾਵਟ ਮਹਿਸੂਸ ਹੋਣ ਲੱਗ ਜਾਂਦੀ ਹੈ, ਕਿਉਂਕਿ ਉਹਨਾਂ ਦੀ ਪਹਿਲਾਂ ਹੀ ਡਰੋਜ਼ੀ ਡਿਜ਼ੀ ਫੇਸ ਦੇ ਵਿੱਚ ਨੇ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਇਦਾਂ ਦਾ ਲੱਗਾ ਤੇ ਉਹਨਾਂ ਦੀ ਫਿਰ ਅਸੀਂ ਉਹ ਸਰਾਣਾ ਜਿਹੜਾ ਉਹਨਾਂ ਦੇ ਪੈਰਾਂ ਥੱਲੋਂ ਕੱਢ ਦਿੱਤਾ। ਉਹ ਤੋਂ ਬਾਅਦ ਉਹਨਾਂ ਦੀ ਸਿਚੁਏਸ਼ਨ ਜਿਹੜੀ ਹੋਰ ਵਿਗੜ ਗਈ ਤੇ ਫਿਰ ਅਸੀਂ ਰਾਤ ਨੂੰ 10:30 ਵਜੇ ਫਿਰ ਉਹੀ ਜਿਹੜੇ ਉਹੀ ਸੇਮ ਫੇਸ ਦੇ ਵਿੱਚ ਕਿ ਉਹਨਾਂ ਦੀਆਂ ਲੱਤਾਂ ਅੱਪ ਕਰ ਦਈਏ ਤੇ ਉਹਨਾਂ ਦੀਆਂ ਲੱਤਾਂ ਅੱਪ ਕਰਕੇ ਉਹਨਾਂ ਦੀ ਮਸਾਜ ਵਗੈਰਾ ਕਰੀਏ। ਪਰ ਜਦੋਂ ਵੀ ਹੁਣ ਉਹ ਸਰਾਣਾ ਕੱਢਦੇ ਆ ਤਾਂ ਉਹਨਾਂ ਦੀ ਜਿਹੜਾ ਬੀਪੀ ਉਹ ਫਿਰ ਡ੍ਰੌਪ ਹੋ ਜਾਂਦਾ। ਇਸ ਟਾਈਮ ਉਹਨਾਂ ਦਾ ਬੀਪੀ ਜਿਹੜਾ 90 ਤੋਂ ਅਪ ਨਹੀਂ ਜਾ ਰਿਹਾ, ਉਹ ਸਭ ਤੋਂ ਖਤਰਨਾਕ ਗੱਲ ਆ। ਫਲਕਚੁਏਟ ਬਹੁਤ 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 ਕੰਟੀਨਿਊਸਲੀ ਹੋ ਰਿਹਾ ਹੈ, ਕਿਤੇ ਇੱਕਦਮ ਵੱਧ ਜਾਣਾ, ਕਿਤੇ ਘਟ ਜਾਣਾ, ਉਹ ਫਲਕਚੁਏਸ਼ਨ ਬਹੁਤ ਗੰਦੀ ਚੀਜ਼ ਆ। ਇਸ ਟਾਈਮ ਉਹਨਾਂ ਦੀ ਜਿਹੜੀ ਸਿਚੁਏਸ਼ਨ ਆ, ਉਹ ਇਸ ਟਾਈਮ ਸਾਡੀ ਟੀਮ ਨੇ ਜੋ ਸੁਜੈਸਟ ਕੀਤਾ ਕਿ ਉਹ ਇਸ ਟਾਈਮ ਆਈਸੀਯੂ ਦੇ ਪੇਸ਼ੈਂਟ ਨੇ, ਆਈਸੀਯੂ ਦੀ ਰਿਕੁਆਇਰਮੈਂਟ ਆ ਉਹਨਾਂ ਨੂੰ ਇਸ ਟਾਈਮ। ਜੇ ਉਹ ਹਸਪੀਟਲ ਚ ਹੋਣ ਤਾਂ ਉਹਨਾਂ ਨੂੰ ਆਈਸੀਯੂ ਲੱਗੂਗਾ, ਉਹਨਾਂ ਦੇ ਵੈਂਟੀਲੇਟਰ ਤੇ ਹੋਣਗੇ ਉਹ, ਇਦਾਂ ਦੀ ਉਹਨਾਂ ਦੀ ਸਿਚੁਏਸ਼ਨ ਬਣੀ ਹੋਈ ਹੈ।
ਤਾਂ ਇਸ ਮਾਮਲੇ 'ਚ ਕੋਈ ਗੱਲ ਹੋਈ ਕਿਸਾਨ ਜਥੇਬੰਦੀਆਂ ਦੇ ਨਾਲ ਕਿ ਜੇ ਆਈਸੀਯੂ 'ਚ ਭੇਜਣਾ ਪੈ ਸਕਦਾ ਹੋਵੇ ਤਾਂ?
ਦੇਖੋ, ਇਹ ਜਥੇਬੰਦੀਆਂ ਦਾ ਡਿਸੀਜਨ ਹੈ, ਇਹ ਜਥੇਬੰਦੀਆਂ ਕੀ ਕਰਦੀਆਂ ਉਹਨਾਂ ਦੇ ਉੱਤੇ ਆ, ਬਟ ਸਾਡੇ ਵੱਲੋਂ ਉਹਨਾਂ ਨੂੰ ਸੁਜੈਸਟ ਕੀਤਾ ਗਿਆ ਸੀ। ਔਰ ਦੂਜੀ ਚੀਜ਼ ਕਿ ਡੱਲੇਵਾਲ ਸਾਹਿਬ ਨੇ ਪਹਿਲਾਂ ਹੀ ਕਲੀਅਰ ਕੀਤਾ ਹੋਇਆ ਕਿ ਜਿੰਨਾ ਚਿਰ ਡਿਮਾਂਡਾਂ ਕੰਪਲੀਟ ਨਹੀਂ ਹੁੰਦੀਆਂ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮੈਨੂੰ ਕੋਈ ਵੀ ਮੈਡੀਸਿਨ ਨਹੀਂ ਲੱਗੂਗੀ, ਮੈਨੂੰ ਕੋਈ ਫਲੂਇਡ ਨਹੀਂ ਚੜੂਗਾ, ਮੈਨੂੰ ਕੋਈ ਵੀ ਤੁਸੀਂ ਚੀਜ਼ ਨਹੀਂ ਦੇ ਸਕਦੇ। ਹਾਂ, ਮਸਾਜ ਕਰ ਸਕਦੇ ਹੋ, ਉਹ ਕੋਈ ਗੱਲ ਨਹੀਂ, ਬਟ ਉਹ ਹੋਰ ਬਾਹਰੀ ਚੀਜ਼ ਆਪਣੇ ਬੀਪੀ ਅਪ ਕਰਨ ਦੇ ਲਈ ਨਹੀਂ ਲੈਣਗੇ। ਔਰ ਜੇ ਸਰਕਾਰ ਮੰਨੂਗੀ ਤਾਂ ਹੀ ਮੈਂ ਮਤਲਬ ਕੋਈ ਟ੍ਰੀਟਮੈਂਟ ਲੈਣਾ, ਨਹੀਂ ਉਸ ਤੋਂ ਬਿਨਾਂ ਮੈਂ ਕੋਈ ਟ੍ਰੀਟਮੈਂਟ ਨਹੀਂ ਲੈਣਾ। ਔਰ ਜੇ ਮੇਰੀ ਡੈਥ ਵੀ ਹੁੰਦੀ ਹੈ ਤਾਂ ਮੇਰੀ ਬਾਡੀ ਵੀ ਓਨਾ ਚਿਰ ਇੱਥੇ ਹੀ ਰਹੂਗੀ ਜਿੰਨਾ ਚਿਰ ਮੈਂ ਜਿੰਨਾ ਚਿਰ ਇਹ ਡਿਮਾਂਡਾਂ ਕੰਪਲੀਟ ਨਹੀਂ ਹੁੰਦੀਆਂ, ਓਨਾ ਚਿਰ ਮੇਰਾ ਸੰਸਕਾਰ ਵੀ ਨਹੀਂ ਹੋਊਗਾ। ਉਹਨਾਂ ਦੇ ਬਿਆਨ ਇਹ ਨੇ।
ਜੀ ਜੀ ਗੁਰਸੇਵ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।